ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਦੋਸਤੋ ਪਸ਼ੂ ਹੁੰਦੇ ਆ। ਅੱਜ ਚਾਰ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਬਿਲਕੁਲ ਛੋਟੀ ਉਮਰ ਦੇ ਹੋਣਗੇ ਤੇ ਦੋ ਨਗ ਤੁਹਾਨੂੰ ਦੋਸਤੋ ਵੱਡੇ ਦਿਖਾਊਂਗਾ। ਇਹ ਝੋਟੀਆਂ ਬਿਲਕੁਲ ਤਿਆਰ ਹੋਣਗੀਆਂ ਸੀਮਨ ਲੈਣ ਲਈ। ਇਹ ਚਾਰੇ ਨਗ ਹੀ ਦੋਸਤੋ ਵੈਸੇ ਤੋਰ ਕੇ ਦੇਖਾਂਗੇ, ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਆ ਕੇ ਤਸੱਲੀ ਕਰ ਲਿਓ। ਇਹਨਾਂ ਤੇ ਇਹਨਾਂ ਤੋਂ ਇਲਾਵਾ ਦੋਸਤੋ ਇੱਕ ਬਿਲਕੁਲ ਛੋਟੀ ਉਮਰ ਦੀ ਕੱਟੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਵੀ ਤੁਹਾਨੂੰ ਦਿਖਾਊਂਗਾ। ਇੱਕ ਨੀਲੀ ਰਾਵੀ ਤੇ ਤਿੰਨ ਇਹ ਮੋਹਰਾ ਨਸਲ ਦੀਆਂ ਝੋਟੀਆਂ, ਤੇ ਚਾਰੇ ਨਗ ਹੀ ਦੋਸਤੋ ਤੋਰਾਂਗੇ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਹਾਂਜੀ ਹਾਂਜੀ ਵਧੀਆ ਬਾਈ।
ਹੋਰ ਘਰ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ ਵਧੀਆ।
ਮਾਲ ਵਿਕਰੀ ਵਾਸਤੇ ਹੀ ਆਉਂਦਾ ਹੈ ਨਾ ਆਪਣੇ ਕੋਲ?
ਹਾਂ ਹਾਂ, ਵਿਕਰੀ ਵਾਸਤੇ ਹੀ ਆਉਂਦਾ ਬਾਈ।
ਠੀਕ ਹੈ, ਨਾਂ ਦੱਸ ਦੀ ਇੱਕ ਵਾਰੀ ਆਪਣਾ।
ਨਾਂ ਪੁੰਨੂ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹਾਂਜੀ ਹਾਂਜੀ ਠੀਕ ਹੈ।
ਹਾਂ
ਚਾਰ ਨਗ ਹੈਗੇ, ਜਿਹਦੇ ਵਿੱਚ ਦੋ ਨਗ ਤਾਂ ਇਹ ਵੱਡੇ ਹੋਣਗੇ, ਮੰਨ ਕੇ ਚੱਲ ਵੀ ਬਣਨ ਵਾਲੀ ਹੈ।
ਹਾਂ ਹਾਂ ਦੋਨੇ ਵੱਡੇ ਆ ਜੀ ਇਹ। ਇਹ ਤਾਂ ਝੋਟੀਆਂ ਤਿਆਰ ਆ ਜਮਾ ਸੀਮਨ ਲੈਣ ਲਈ।
ਠੀਕ ਹੈ। ਅੱਛਾ, ਇੱਕ ਇਹਨਾਂ ਤੋਂ ਇਲਾਵਾ ਬਿਲਕੁਲ ਛੋਟੀ ਉਮਰ ਦੀ ਕੱਟੀ ਨੀਲੀ ਰਾਵੀ ਹੈ ਨਾ।
ਹਾਂ ਹਾਂ, ਇਹ ਨੀਲੀ ਰਾਵੀ ਦੀ ਹੈ।
ਅੱਛਾ, ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਹੈਗੀ ਆ ਬਈ ਤੇਰਾਂ ਚੌਦਾਂ ਮਹੀਨਿਆਂ ਦੀ।
ਤੇਰਾਂ ਚੌਦਾਂ ਮਹੀਨਿਆਂ ਦੀ ਹੈ।
ਹਾਂ,
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਉਨੱਤੀ ਹਜ਼ਾਰ ਰੁਪਈਆ ਬਈ।
ਉਨੱਤੀ ਹਜ਼ਾਰ। ਖੋਲਿਆ ਇਹਨੂੰ, ਬਾਹਰ ਕੱਢ ਲਿਆ। ਦੋਸਤੋ ਉਨੱਤੀ ਹਜ਼ਾਰ ਰੇਟ, ਇਹ ਪਹਿਲੇ ਨੰਬਰ ਵਾਲੀ ਕੱਟੀ ਨੀਲੀ ਰਾਵੀ ਨਸਲ ਦੇ ਵਿੱਚ ਆ। ਠੀਕ ਹੈ ਜੀ। ਤਕਰੀਬਨ ਉਮਰੋਂ ਕਿੰਨੀ ਹੋਊਗੀ ਬਈ ਇਹ?
ਹੈਗੀ ਤੇਰਾਂ ਚੌਦਾਂ ਮਹੀਨਿਆਂ ਦੀ ਬਈ।
ਤੇਰਾਂ ਚੌਦਾਂ ਮਹੀਨਿਆਂ ਦੀ ਆ। ਮੰਨ ਕੇ ਚਲੋ ਵੀ ਸਵਾ ਕੁ ਸਾਲ ਦੇ ਘੇਰੇ ਦੇ ਵਿੱਚ ਇਸ ਕੱਟੀ ਦੀ ਉਮਰ ਹੈ। ਵੈਸੇ ਢਾਂਚਾ ਸੋਹਣਾ ਤੇ ਮਾਰਕਿੰਗ ਪ੍ਰੋਪਰ ਸਾਰੀ ਹੋਊਗੀ ਤੇ ਸਵੀ ਹੈ ਕੱਟੀ, ਰਾਜੀ ਹੈ ਇਹ। ਦੋਸਤੋ ਪੁੜੇ ਪਾੜੇ ਦੇਖੋ, ਬਿਲਕੁਲ ਚੱਕਵੇਂ ਤੇ ਰਾਜੀ ਹੋਊਗੀ।
ਮਾਰਕਿੰਗ ਬਹੁਤ ਸੋਹਣੀ ਲੱਗੀ ਆ ਕੱਟੀ ਨੂੰ।
ਸਿੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ, ਤੇ ਉਮਰ ਦੇ ਹਿਸਾਬ ਨਾਲ ਦੋਸਤੋ ਇੱਥੇ ਹੀ ਗੋਲ ਕਰ ਜਾਣਾ। ਮਗਰੋਂ ਪੁੜੇ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਚੱਕਵੇਂ ਹੋਣਗੇ ਤੇ ਰਾਜੀ ਹੈ ਕੱਟੀ। ਦੋਸਤੋ ਇਹ ਤੁਹਾਨੂੰ ਪਸੰਦ ਆਊਗੀ, ਚੰਗੀ ਆ, ਸੰਵੀ ਹੋਈ ਰਾਜੀ ਆ, ਤੇ ਥਣ ਥੁਣ ਵੀ ਇਸ ਕੱਟੀ ਦੇ ਦੋਸਤੋ ਨਿਖੜਵੇ ਹੋਣਗੇ। ਵੈਸੇ ਥਣ ਇੱਥੇ ਤੁਹਾਨੂੰ ਸਾਰੇ ਪਸ਼ੂਆਂ ਦੇ ਸਾਫ ਸੁਥਰੇ ਮਿਲਣਗੇ, ਤੇ ਕੱਟੀ ਇਹ ਵੀ ਦੋਸਤੋ ਪੂਰੀ ਸ਼ੌਕੀਨ ਹੈ।
ਹਾਂ ਹਾਂ, ਦੇਖ ਚਾਰ ਥਣ ਹੋਣਗੇ।
ਠੀਕ ਹੈ, ਥਣ ਵਧੀਆ ਚਾਰ ਹੋਣਗੇ ਨਿਖੜਵੇ।
ਹਾਂ
ਇਹ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਹੈ, ਰੇਟ ਉਨੱਤੀ ਹਜ਼ਾਰ, ਸਵਾ ਸਾਲ ਦੋਸਤੋ ਉਮਰ ਹੈ। ਨਾਲ ਹੀ ਬਈ ਦੂਜੇ ਨੰਬਰ ਤੇ ਜਿਹੜੀ ਮੋਹਰਾ ਨਸਲ ਦੀ ਝੋਟੀ ਡੇਢ ਸਾਲ ਦੀ ਹੈ, ਇਹਦਾ ਰੇਟ ਕੀ ਹੈ?
ਹਾਂ, ਇਹ ਬਈ ਡੇਢ ਸਾਲ ਦੀ ਹੈ। ਹਾਂ, ਇਹਦਾ ਪੈਂਤੀ ਹਜ਼ਾਰ ਰੁਪਈਆ ਬਈ।
ਪੈਂਤੀ ਹਜ਼ਾਰ।
ਹਾਂ,
ਇਹਦਾ ਵੀ ਬਾਈ ਕਢਾ ਦੇ ਗੇੜਾ। ਨਗ ਦੋਸਤੋ ਟੋਟਲ ਚਾਰੇ ਤੋਰਾਂਗੇ। ਠੀਕ ਹੈ, ਇਹ ਦੂਜੇ ਨੰਬਰ ਵਾਲੀ ਹੈ, ਰੇਟ ਦੋਸਤੋ ਪੈਂਤੀ ਹਜ਼ਾਰ, ਡੇਢ ਸਾਲ ਦੋਸਤੋ ਉਮਰ, ਤੇ ਬਾਕੀ ਸਿੰਗ ਸੁੰਗ ਇਸ ਕੱਟੀ ਨੇ ਵੀ ਬਿਲਕੁਲ ਹੀ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ।
ਕੱਟੀ ਇਹ ਵੀ ਪਲੀ ਪੁਲੀ ਬਹੁਤ ਹੈ,
ਵੈਸੇ ਢਾਂਚਾ ਸੋਹਣਾ ਇਸ ਕੱਟੀ ਦਾ ਵੀ, ਸਵੀ ਹੈ ਤੇ ਝੋਟੀ ਇਹ ਵੀ ਸੋਹਣੀ ਹੈ, ਸੁਨੱਖੀ ਹੈ।
ਸੀਲ ਬਹੁਤ ਹੈ, ਭਲਾ ਜਿੱਥੇ ਮਰਜ਼ੀ ਇਹਨੂੰ।
ਹਾਂ, ਬਾਕੀ ਸਿੰਗ ਸੁੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ।
ਹਾਂ,
ਰਾਜੀ ਹੈ ਕੱਟੀ ਇਹ ਵੀ, ਤੇ ਪੁੜੇ ਪਾੜੇ ਤੁਸੀਂ ਦੇਖ ਸਕਦੇ ਹੋ ਮਗਰੋਂ ਕਿੰਨੇ ਚੜਾਈ ਦੇ ਵਿੱਚ ਆ, ਤੇ ਬਿਲਕੁਲ ਗੋਲ ਪਿੱਛੇ ਦੀ ਹੈ ਇਹ ਕੱਟੀ। ਢਾਂਚਾ ਬੜਾ ਸੋਹਣਾ ਹੋਊਗਾ, ਡੇਢ ਸਾਲ ਦੋਸਤੋ ਉਮਰ ਹੈ ਤੇ ਰੇਟ ਪੈਂਤੀ ਹਜ਼ਾਰ। ਇਹ ਦੂਜੇ ਨੰਬਰ ਵਾਲੀ ਕੱਟੀ ਆ, ਤੇ ਨਗ ਦੋਸਤੋ ਸਾਰੇ ਸੀਲ ਸ਼ਰੀਫ ਹੋਣਗੇ।
ਥਣ ਵੀ ਦਿਖਾ ਮਗਰੋਂ। ਹਾਂ ਦੇਖ,
ਥਣ ਦੋਸਤੋ ਚੈੱਕ ਕਰ ਸਕਦੇ ਹੋ, ਵਧੀਆ ਚਾਰ ਥਣ ਹੋਣਗੇ ਨਿਖੜਵੇ, ਠੀਕ ਹੈ ਜੀ। ਇਹ ਦੂਜੇ ਨੰਬਰ ਵਾਲੀ ਕੱਟੀ ਹੈ। ਇਸ ਤੋਂ ਇਲਾਵਾ ਤੀਜੇ ਨੰਬਰ ਤੇ ਬਈ ਜਿਹੜੀ ਝੋਟੀ ਖੜੀ ਆ,
ਇਹ ਬਾਈ ਦੋ ਸਾਲ ਦੀ ਹੈਗੀ ਹੈ। ਹਾਂ, ਦੰਦੂ ਖੀਰੀ ਹੈ ਬਾਈ।
ਦੰਦੋਂ ਕਿਵੇਂ ਹੋਊਗੀ? ਖੀਰੀ ਹੈ।
ਹਾਂ
ਦੋਸਤੋ ਇਹ ਵੀ ਝੋਟੀ ਬਿਲਕੁਲ ਤਿਆਰ ਆ ਸੀਮਨ ਲੈਣ ਲਈ, ਦੋ ਸਾਲ ਉਮਰ ਤੇ ਦੰਦੋਂ ਖੀਰੀ ਹੈ।
ਹਾਂ ਹਾਂ ਬਹੁਤ ਚੰਗੀ ਝੋਟੀ ਹੈ।
ਰੇਟ ਬਾਈ ਕੀ ਹੋਊਗਾ ਇਹਦਾ?
ਹਾਂ ਦੇਖੋ, ਸੀਲ ਸੂ ਠੰਡੀ ਪੂਰੀ ਹੈਗੀ ਹੈ, ਥਣ ਥੁਣ ਬਹੁਤ ਸੋਹਣਾ ਲੱਗੇ।
ਅੱਛਾ, ਰੇਟ ਰੂਟ ਕੀ ਸੋਚਿਆ ਬਾਈ ਇਹਦਾ?
ਰੇਟ ਤਰਵੰਜਾ ਹਜ਼ਾਰ ਰੁਪਏ ਬਈ।
ਤਰਵੰਜਾ ਹਜ਼ਾਰ। ਕਢਾ ਦੇ ਬਾਈ ਇਹਦਾ ਵੀ ਗੇੜਾ। ਦੋਸਤੋ ਰੇਟ ਤਰਵੰਜਾ ਹਜ਼ਾਰ ਇਹ ਤੀਜੇ ਨੰਬਰ ਵਾਲੀ ਝੋਟੀ ਦਾ, ਦੰਦੋਂ ਖੀਰੀ ਹੈ, ਦੋ ਸਾਲ ਦੋਸਤੋ ਉਮਰ ਹੈ ਤੇ ਝੋਟੀ ਪ੍ਰੋਪਰ ਸ਼ਕੀਨ ਹੋਊਗੀ, ਚੰਗਾ ਕੱਦ ਕਾਠ ਕਰਮ ਵਾਲੀ ਦਾ, ਠੀਕ ਹੈ।
ਆ ਦੇਖੋ ਸਿੰਗੀ ਸੁੰਗੀ ਦੇਖੋ ਝੋਟੀ ਦੀ ਪਹਿਲਾਂ।
ਤੇ ਗਾਹਾਂ ਜਦੋਂ ਟਾਈਮ ਤੇ ਇਹ ਤਿਆਰ ਹੋਊ ਤਾਂ ਚੰਗੀ ਕੀਮਤ ਦੀ ਇਹ ਝੋਟੀ ਤਿਆਰ ਹੋਣੀ ਹੈ ਜੀ, ਠੀਕ ਹੈ। ਵੈਸੇ ਇਸ ਝੋਟੀ ਦਾ ਢਾਂਚਾ ਬੜਾ ਸੋਹਣਾ ਤੇ ਵੈਸੇ ਵੀ ਸੁਨੱਖੀ ਹੈ ਕੱਟੀ। ਸੀਮਨ ਲੈਣ ਲਈ ਦੋਸਤੋ ਬਿਲਕੁਲ ਤਿਆਰ ਹੋਊਗੀ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ, ਠੀਕ ਹੈ। ਤੇ ਨਾਲ ਹੀ ਕੁੰਡਾ ਕੀਤਾ ਹੋਇਆ ਦੋਸਤੋ ਇਸ ਝੋਟੀ ਦਾ ਸਿੰਗ। ਰੇਟ ਦੋਸਤੋ ਤਰਵੰਜਾ ਹਜ਼ਾਰ, ਉਮਰੋਂ ਦੋ ਸਾਲ ਤੇ ਦੰਦੋਂ ਖੀਰੀ ਹੈ। ਥਣ ਥੁਣ ਝੋਟੀ ਦੇ ਸਾਫ ਸੁਥਰੇ ਹੋਣਗੇ ਤੇ ਸੀਮਨ ਲੈਣ ਲਈ ਬਿਲਕੁਲ ਤਿਆਰ ਹੈ। ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਵੀ ਇਸ ਝੋਟੀ ਦੀ ਚੰਗੀ ਹੈ। ਹੋਰ ਵੀ ਕੱਦ ਕਰ ਜੂਗੀ, ਹਜੇ ਦੰਦੋਂ ਖੀਰੀ ਹੈ, ਠੀਕ ਹੈ।
ਖੀਰੀ ਹੈ, ਖੀਰੀ ਬਈ, ਹਜੇ ਤਾਂ ਬਹੁਤ ਕੱਦ ਕਰੂਗੀ।
ਹਾਂ, ਵੈਸੇ ਵੀ ਕੱਦ ਚੰਗਾ ਹੈ ਝੋਟੀ ਦਾ।
ਹਾਂ,
ਤਰਵੰਜਾ ਹਜ਼ਾਰ ਦੋਸਤੋ ਰੇਟ ਵਿੱਚੋਂ ਮਾਨਤਾਨ ਹੋ ਜਾਊਗਾ, ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਨੰਬਰ ਬਾਈ ਦਾ ਸਕਰੀਨ ਤੇ ਹੈ। ਬਾਈ ਜਿਹੜੀ ਲਾਸਟ ਤੇ ਝੋਟੀ ਆ ਆਪਣੇ ਕੋਲੇ, ਅੱਛਾ ਦੋ ਸਾਲ ਦੀ ਹੈ।
ਇਹ ਵੀ ਬਈ ਦੋ ਸਾਲ ਦੀ ਹੈਗੀ ਹੈ। ਹਾਂ,
ਦੋਸਤੋ ਝੋਟੀ ਇਹ ਵੀ ਸੁਨੱਖੀ ਹੈ, ਸਵੀ ਸਵੀ ਵੀ ਬਹੁਤ ਜ਼ਿਆਦਾ ਚੰਗੀ ਹੈ।
ਬਹੁਤ ਬਈ ਤਾਂ ਮੇਲੇ ਵਾਲੀ ਝੋਟੀ ਹੈਗੀ ਹੈ। ਹਾਂ, ਆ ਦੇਖ
ਮਗਰੋਂ ਪੁੜੇ ਪਾੜੇ ਚੈੱਕ ਕਰ ਸਕਦੇ ਹੋ ਤੇ ਰੰਗ ਵੀ ਬਿਲਕੁਲ ਬਲੈਕ ਹੋਊਗਾ।
ਬੈਕ ਹੋਊਗਾ ਦੇਖ।
ਤੇ ਦੋ ਸਾਲ ਦੀ ਬਈ ਇਹ ਵੀ ਝੋਟੀ ਖੀਰੀ ਹੋਊਗੀ ਇਹ ਵੀ, ਠੀਕ ਹੈ।
ਹਾਂ, ਦੋ ਸਾਲਾਂ ਦੀ ਬਈ, ਖੀਰੀ ਖੀਰੀ ਬਈ, ਸੀਲ ਬਹੁਤ ਹੈਗੀ ਹੈ, ਠੰਡੀ ਠੰਡੀ।
ਦੋਸਤੋ ਦੰਦੋਂ ਇਹ ਵੀ ਖੀਰੀ ਹੋਊਗੀ। ਥਣ ਝੋਲੀ ਇਸ ਕੱਟੀ ਨੂੰ ਵੀ ਦੋਸਤੋ ਬਹੁਤ ਕਮਾਲ ਦੀ ਹੋਊਗੀ ਤੇ ਹਾਂ ਝੋਲੀ ਮਗਰ ਤੱਕ, ਠੀਕ ਹੈ।
ਆ ਦੇਖ ਝੋਲੀ ਦੇਖੋ, ਬਟਨ ਵਾਲੀ ਹੈ ਦੋ ਆ, ਸਾਰੀ ਇੱਥੋਂ ਤੱਕ ਟੈਲਾ ਜਿਵੇਂ। ਹਾਂ,
ਖੋਲਿਆ ਬਾਈ ਇਹ ਵੀ ਕਢਾ ਦੇ ਗੇੜਾ। ਦੋਸਤੋ ਦੰਦੋਂ ਇਹ ਵੀ ਝੋਟੀ ਖੀਰੀ ਹੈ, ਉਮਰੋਂ ਦੋ ਸਾਲ ਤੇ ਸਿੰਗ ਕੁੰਡਿਆਂ ਦੀ ਹੈ, ਸ਼ਕੀਨ ਹੈ ਝੋਟੀ ਪ੍ਰੋਪਰ ਇਹ ਵੀ। ਤੇ ਰੰਗ ਦੋਸਤੋ ਬਿਲਕੁਲ ਹੀ ਬਲੈਕ ਹੋਊਗਾ ਇਸ ਝੋਟੀ ਦਾ ਵੀ। ਝੋਟੀ ਇਹ ਵੀ ਦੋਸਤੋ ਪੂਰੀ ਸੁਨੱਖੀ ਆ, ਤੁਹਾਨੂੰ ਪਸੰਦ ਆਊਗੀ। ਢਾਂਚਾ ਬੜਾ ਸੋਹਣਾ ਤੇ ਰਾਜੀ ਵੀ ਚੰਗੀ ਹੈ। ਇਹ ਦੋਸਤੋ ਲਾਸਟ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ। ਵੈਸੇ ਕੱਦ ਕਾਠ ਵੀ ਬਹੁਤ ਸੋਹਣਾ ਤੇ ਗਰੋਥ ਵੀ ਚੰਗੀ ਹੈ ਇਸ ਝੋਟੀ ਦੀ। ਦੋ ਸਾਲ ਦੋਸਤੋ ਉਮਰ, ਦੰਦੋਂ ਖੀਰੀ ਹੋਊਗੀ, ਠੀਕ।
ਥੋੜੀ ਧਲਿਆਰੇ ਵੀ ਕਰਦੀ ਹੈ, ਆਪਣੇ ਕੋਲ ਕੱਲ ਹੀ ਆਈ ਹੈ ਹਜੇ।
ਅੱਛਾ ਠੀਕ ਹੈ।
ਹਾਂ,
ਤੇ ਮਗਰੋਂ ਦੋਸਤੋ ਪੁੜੇ ਪਾੜੇ ਵੀ ਬਿਲਕੁਲ ਚੱਕਵਿਆਂ ਦੇ ਆ। ਵੈਸੇ ਝੋਟੀ ਇਹ ਵੀ ਦੋਸਤੋ ਬਿਲਕੁਲ ਠੰਡੇ ਸੁਭਾਅ ਦੀ ਹੈ, ਥਣ ਚਾਰ ਹੋਣਗੇ ਵਧੀਆ ਨਿਖੜਵੇ। ਇਹ ਤੁਹਾਨੂੰ ਚੌਥੇ ਨੰਬਰ ਵਾਲੀ ਦਿਖਾ ਰਿਹਾ। ਰੇਟ ਬਈ ਇਹਦਾ ਵੀ ਦੱਸ ਦੇ।
ਰੇਟ ਬਈ ਦਾ ਰੇਟ ਬਈ ਇਹਦਾ ਬਾਹਠ ਹਜ਼ਾਰ ਰੁਪਈਆ।
ਬਾਹਠ ਹਜ਼ਾਰ, ਠੀਕ ਹੈ।
ਹਾਂਜੀ,
ਦੋਸਤੋ ਇਹ ਲਾਸਟ ਵਾਲੀ ਝੋਟੀ ਰੇਟ ਬਾਹਠ ਹਜ਼ਾਰ, ਠੀਕ ਹੈ। ਵੈਸੇ ਨਗ ਦੋਸਤੋ ਪ੍ਰੋਪਰ ਇਹ ਚਾਰੇ ਹੀ ਸਾਫ ਸੁਥਰੇ ਹੋਣਗੇ। ਵੈਸੇ ਦੋਸਤੋ ਇਹ ਚਾਰੇ ਨਗ ਹੀ ਤੁਹਾਨੂੰ ਤੋੜ ਕੇ ਦਿਖਾਤੇ ਆ। ਜਿਹੜਾ ਵੀ ਨਗ ਦੋਸਤੋ ਪਸੰਦ ਆਵੇ, ਰੇਟ ਦੱਸਿਆ ਗਿਆ, ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ। ਤੇ ਨਗ ਸਾਰੇ ਸਾਫ ਸੁਥਰੇ ਹੋਣਗੇ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।